ਅਸੀਂ ਕਿਸੇ ਗੁੰਡਾਗਰਦੀ ਨੂੰ ਪ੍ਰਮੋਟ ਨਹੀਂ ਕਰਦੇ, ਕਿਸੇ ਨਸ਼ੇ ਪੱਤੇ ਨੂੰ ਪ੍ਰਮੋਟ ਨਹੀਂ ਕਰਦੇ। ਅਸੀਂ ਸਪੋਰਟਸ ਨੂੰ ਪ੍ਰਮੋਟ ਕਰਦੇ ਵੀ ਜਿਹੜੇ ਪਲੇਅਰ ਆ, ਜਿਹੜੇ ਛੋਟੇ ਪਲੇਅਰ ਆ, ਹਜੇ ਵੀ ਘਰਾਂ 'ਚ ਬੈਠੇ ਵੀ ਉਹ ਵੀ ਬਾਹਰ ਆ ਸਕਣ।
ਕ੍ਰਿਕਟ ਦਾ ਟੂਰਨਾਮੈਂਟ ਹੁੰਦਾ ਮੰਡੀ ਦੇ ਵਿੱਚ। ਮੰਡੀ ਦੇ ਵਿੱਚ ਫਸਲਾਂ ਹੀ ਆਉਂਦੀਆਂ ਸੋਹਣੀਆਂ ਲੱਗਦੀਆਂ, ਮੰਡੀਆਂ ਦੇ ਵਿੱਚ ਫਸਲਾਂ ਦਾ ਵੀ ਵਪਾਰ ਵਧੀਆ ਲੱਗਦਾ। ਪਰ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਕ੍ਰਿਕਟ ਖੇਡਣ ਵਾਸਤੇ ਮੰਡੀ ਸੇਫ ਨਹੀਂਗਾ। ਪਰ ਲਗਾਤਾਰ ਇੱਥੇ ਕਾਫੀ ਸਮੇਂ ਦੇ ਉੱਤੇ ਜਿਹੜਾ ਟੂਰਨਾਮੈਂਟ ਆ ਉਹ ਮੰਡੀ ਦੇ ਵਿੱਚ ਹੀ ਹੋ ਰਿਹਾ, ਕਿਉਂਕਿ ਸ਼ਹਿਰ ਦੇ ਵਿੱਚ ਕੋਈ ਵੀ ਗਰਾਊਂਡ ਨਹੀਂ, ਚਾਹੇ ਸਰਕਾਰ ਅਕਾਲੀ ਦਲ ਦੀ ਰਹੀ ਆ, ਚਾਹੇ ਕਾਂਗਰਸ ਦੀ ਰਹੀ ਆ, ਚਾਹੇ ਹੁਣ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ।
ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਬਹੁਤ ਚੜ੍ਹਤ ਆ ਅੱਜ ਕੱਲ੍ਹ ਦੇ ਕ੍ਰਿਕਟ ਕੱਪਾਂ ਦੀ, ਪਰ ਆਪਣੇ ਬਾਘੇ ਪੁਰਾਣੇ ਦੇ ਵਿੱਚ ਕਦੇ ਕੋਈ ਐਡਾ ਚੜ੍ਹਤ ਵਾਲਾ ਕੱਪ ਨਹੀਂ ਹੋਇਆ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ ਬਾਘਾਪੁਰਾਣਾ ਦੀ ਦਾਣਾ ਮੰਡੀ 'ਚ ਖੜੇ ਹਾਂ, ਪਰ ਇੱਥੇ ਗੱਲ ਅਸੀਂ ਅੱਜ ਦਾਣਾ ਮੰਡੀ ਦੀ ਨਹੀਂ ਕਰਨ ਲੱਗੇ, ਗੱਲ ਅਸੀਂ ਅਨਾਜ ਆਉਣ ਦੀ ਜਾਂ ਲਿਜਾਣ ਦੀ ਨਹੀਂ ਕਰ ਰਹੇ, ਪਰ ਇੱਥੇ ਗੱਲ ਕਰ ਰਹੇ ਹਾਂ ਅਸੀਂ ਟੂਰਨਾਮੈਂਟ ਦੀ। ਕ੍ਰਿਕਟ ਦਾ ਟੂਰਨਾਮੈਂਟ ਹੁੰਦਾ ਮੰਡੀ ਦੇ ਵਿੱਚ। ਮੰਡੀ ਦੇ ਵਿੱਚ ਫਸਲਾਂ ਹੀ ਆਉਂਦੀਆਂ ਸੋਹਣੀਆਂ ਲੱਗਦੀਆਂ, ਮੰਡੀਆਂ ਦੇ ਵਿੱਚ ਫਸਲਾਂ ਦਾ ਵੀ ਵਪਾਰ ਵਧੀਆ ਲੱਗਦਾ। ਪਰ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਕ੍ਰਿਕਟ ਖੇਡਣ ਵਾਸਤੇ ਮੰਡੀ ਸੇਫ ਨਹੀਂਗਾ, ਕਿਉਂਕਿ ਤੁਹਾਨੂੰ ਦੇਖਦੇ ਜੇ ਕੋਈ ਖਿਡਾਰੀ ਡਿੱਗਦਾ ਤਾਂ ਉਹਦੇ ਜਿਹੜੇ ਸੱਟ ਆ ਉਹ ਭਿਆਨਕ ਤਰੀਕੇ ਨਾਲ ਵੱਜ ਸਕਦੀ ਆ। ਪਰ ਲਗਾਤਾਰ ਇੱਥੇ ਕਾਫੀ ਸਮੇਂ ਦੇ ਉੱਤੇ ਜਿਹੜਾ ਟੂਰਨਾਮੈਂਟ ਆ ਉਹ ਮੰਡੀ ਦੇ ਵਿੱਚ ਹੀ ਹੋ ਰਿਹਾ, ਕਿਉਂਕਿ ਸ਼ਹਿਰ ਦੇ ਵਿੱਚ ਕੋਈ ਵੀ ਗਰਾਊਂਡ ਨਹੀਂ, ਚਾਹੇ ਸਰਕਾਰ ਅਕਾਲੀ ਦਲ ਦੀ ਰਹੀ ਆ, ਚਾਹੇ ਕਾਂਗਰਸ ਦੀ ਰਹੀ ਆ, ਚਾਹੇ ਹੁਣ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਆ, ਹਜੇ ਤੱਕ ਇੱਕ ਵੀ ਗਰਾਊਂਡ ਆ ਜਿਹੜਾ ਉਹ ਨਸੀਬ ਨਹੀਂ ਹੋਇਆ ਬਾਘਾਪੁਰਾਣਾ ਨੂੰ। ਪਰ ਅਸੀਂ ਇੱਥੇ ਗੱਲ ਫਿਰ ਗਰਾਊਂਡ ਦੀ ਨਹੀਂ ਕਰ ਰਹੇ, ਗਰਾਊਂਡ ਜਦੋਂ ਸਰਕਾਰ ਚਾਹੂਗੀ ਬਣਾ ਸਕਦੀ ਆ। ਪਰ ਇਸ ਟਾਈਮ ਮੇਰੇ ਪਿਛਲੇ ਪਾਸੇ ਨੌਜਵਾਨ ਖੜੇ ਹੋਣਗੇ, ਇਹ ਉਹ ਨੌਜਵਾਨ ਆ ਜਿਹੜੇ ਸਪੋਰਟਸ ਨੂੰ ਪ੍ਰਮੋਟ ਕਰ ਰਹੇ ਨੇ, ਜਿਹੜੇ ਕਿ ਕ੍ਰਿਕਟ ਨੂੰ ਪ੍ਰਮੋਟ ਕਰ ਰਹੇ ਨੇ। ਆਪਾਂ ਆਮ ਤੌਰ ਤੇ ਦੇਖਿਆ ਕਿ ਜਿਹੜਾ ਕਬੱਡੀ ਨੂੰ ਵੱਡੇ ਪੱਧਰ ਦੇ ਉੱਤੇ ਪ੍ਰਮੋਟ ਕੀਤਾ ਜਾ ਰਿਹਾ ਜਾਂ ਹੋਰ ਗੇਮਾਂ ਨੂੰ ਵੱਡੇ ਪੱਧਰ ਦੇ ਉੱਤੇ ਪ੍ਰਮੋਟ ਕੀਤਾ ਜਾ ਰਿਹਾ, ਪਰ ਜਿਹੜਾ ਕਿ ਕ੍ਰਿਕਟ ਨੂੰ ਆ ਪ੍ਰਮੋਟ ਛੋਟੇ ਪੱਧਰ ਤੇ ਕੀਤਾ ਜਾ ਰਿਹਾ। ਪਰ ਲੋਕ ਇਹ ਨਸ਼ਿਆਂ ਤੋਂ ਨੌਜਵਾਨ ਬਚੇ ਨੇ, ਇਹ ਚਾਹੁੰਦੇ ਨੇ ਕਿ ਆਪਦੀ ਜਿਹੜੀ ਜਿਹੜੀ ਸਿਹਤ ਵੀ ਵਧੀਆ ਰਵੇ ਤੇ ਉਸ ਤੋਂ ਬਾਅਦ ਜਿਹੜਾ ਨਸ਼ਿਆਂ ਤੋਂ ਵੀ ਬਚਿਆ ਰਵੇ। ਇਹਨਾਂ ਦੇ ਵੱਲੋਂ ਇੱਕ ਟੂਰਨਾਮੈਂਟ ਕਰਵਾਇਆ ਜਾ ਰਿਹਾ ਸੱਚਖੰਡ ਵਾਸੀ ਸੰਤ ਬਾਬਾ ਨਛੱਤਰ ਸਿੰਘ ਦੀ ਯਾਦ ਨੂੰ ਸਮਰਪਿਤ। ਜਿਹੜਾ ਮੇਰਾ ਬੈਨਰ ਆ ਤੁਸੀਂ ਸਕਰੀਨ ਦੇ ਉੱਤੇ ਵੇਖ ਰਹੇ ਹੋਵੋਗੇ, ਦਸਵਾਂ ਟੂਰਨਾਮੈਂਟ ਆ, ਨੌ ਟੂਰਨਾਮੈਂਟ ਇਸ ਤੋਂ ਪਹਿਲਾਂ ਹੋ ਚੁੱਕੇ ਨੇ, ਛੱਬੀ, ਸਤਾਈ ਤੇ ਅਠਾਈ ਦਾ ਟੂਰਨਾਮੈਂਟ ਆ। ਹੁਣ ਇਹਨਾਂ ਨੇ ਸਾਨੂੰ ਇਸ ਕਰਕੇ ਬੁਲਾਇਆ, ਸਾਡੇ ਨਾਲ ਪਿਰਥੀ ਸਿੰਘ ਨੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਐਮਸੀ ਨੇ, ਉਹ ਵੀ ਇੱਥੇ ਖੜੇ ਨੇ ਤੇ ਨੌਜਵਾਨ ਵੀ ਖੜੇ ਨੇ। ਪਰ ਮਸਲਾ ਇਹ ਬਣਦਾ ਇੱਥੇ ਆ ਕੇ ਕਿ ਇਹਨਾਂ ਬੰਦਿਆਂ ਦੇ ਕੋਲੇ ਜਿਹੜੇ ਪੈਸਿਆਂ ਦੀ ਪ੍ਰੋਬਲਮ ਆ ਰਹੀ ਆ, ਮੈਕ ਸਹਾਇਤਾ ਇਹਨਾਂ ਦਾ ਕੋਲੇ ਨਹੀਂ ਪਹੁੰਚ ਰਹੀ। ਪਰ ਇਹਨਾਂ ਨੇ ਇੱਕ ਕਦਮ ਕੀਤਾ ਵੀ ਅਸੀਂ ਇੱਕ ਵਧੀਆ ਕੱਪ ਕਰਾਉਣਾ ਚਾਹੁੰਦੇ ਆ। ਮੰਡੀ ਦੇ ਵਿੱਚ ਕੱਪ ਹੋ ਰਿਹਾ ਛੱਬੀ, ਸਤਾਈ ਤੇ ਅਠਾਈ ਤਰੀਕ ਦਾ। ਇਹਨਾਂ ਨੇ ਸ਼ਹਿਰ ਵਾਸੀਆਂ ਤੋਂ, ਇਲਾਕਾ ਨਿਵਾਸੀਆਂ ਤੋਂ ਸਹਿਯੋਗ ਮੰਗਿਆ। ਜਿਹੜੇ ਦੁਕਾਨਦਾਰ ਭਰਾ ਆਪਦੀ ਐਡ ਕਰਵਾਉਣਾ ਚਾਹੁੰਦੇ ਨੇ ਉਹ ਇੱਥੇ ਟੂਰਨਾਮੈਂਟ ਤੇ ਆਪਦੀ ਐਡ ਵੀ ਕਰਵਾ ਸਕਦੇ ਨੇ ਤੇ ਇਹਨਾਂ ਨੂੰ ਜਿਹੜੀ ਸਹਾਇਤਾ ਉਹ ਵੀ ਦੇ ਸਕਦੇ ਨੇ। ਗੱਲਬਾਤ ਕਰਦੇ ਹਾਂ, ਬਾਈ ਪਿਰਥੀ ਸਾਡੇ ਨਾਲ ਹੋਣਗੇ, ਪਹਿਲਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਰਕਾਰ ਚੋਂ ਤੁਸੀਂ ਇਸ ਟਾਈਮ ਐਮਸੀ ਹੋ, ਤੁਹਾਨੂੰ ਦੱਸਤਾ ਮੁੰਡਿਆਂ ਨੇ, ਪਰ ਮਸਲਾ ਬਹੁਤ ਵੱਡਾ, ਕੀ ਕਹਿਣਾ ਚਾਹੁੰਦੇ ਤੁਸੀਂ ਲੋਕਾਂ ਨੂੰ?
ਮੈਂ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ, ਜਿਸ ਤਰੀਕਾ ਨੌਜਵਾਨ ਵੀਰਾਂ ਨੇ ਬਹੁਤ ਵੱਡਾ ਉਪਰਾਲਾ ਨਰੋਲ ਕ੍ਰਿਕਟ ਟੂਰਨਾਮੈਂਟ ਜਿਹੜਾ ਬਾਘੇ ਪੁਰਾਣੇ ਦਸਵਾਂ, ਇਹ ਦਾ ਇਦੋਂ ਪਹਿਲਾਂ ਨੌ ਵਾਰ ਨੌਜਵਾਨਾਂ ਨੇ ਆਪਦੇ ਉਪਰਾਲੇ ਨਾਲ ਵੱਡੇ ਪੱਧਰ ਤੇ ਜਿਹੜਾ ਇਹ ਟੂਰਨਾਮੈਂਟ ਕਰਵਾਇਆ, ਪਰ ਇਸ ਵਾਰ ਇਹਨਾਂ ਨੇ ਸਾਡੇ ਹਲਕੇ ਬਾਘੇ ਪੁਰਾਣੇ ਤੋਂ ਤੇ ਸਾਰੀਆਂ ਸਿਆਸੀ ਪਾਲਟਾਂ ਪਾਰਟੀਆਂ ਤੋਂ ਸਹਿਯੋਗ ਦੀ ਅਪੀਲ ਕੀਤੀ ਆ ਵੀ ਸਾਡਾ ਜਿਹੜਾ ਇਹ ਮਸਤਕ ਆ ਸਿਰਫ ਤੇ ਸਿਰਫ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਰੱਖਣਾ, ਤਾਂ ਜੋ ਖੇਡ ਕੇ ਦੇਖੋ ਹੁਣ ਵੱਡੇ ਪੱਧਰ ਤੇ ਜਿਹੜੇ ਜਵਾਕ ਖੇਡਾਂ ਵਿੱਚ ਅੱਵਲ ਆਉਂਦੇ ਆ, ਉਹਨਾਂ ਨੂੰ ਨੌਕਰੀਆਂ ਮਿਲਦੀਆਂ, ਤਾਂ ਇਸ ਜਿਹੜੇ ਆਪੋ ਆਪਣੇ ਕਾਰੋਬਾਰ ਵੱਲ ਵੀ ਚੰਗਿਆਂ ਵੱਲ ਜਾ ਸਕਦੇ ਆ। ਤਾਂ ਮੈਂ ਸਮਝਦਾ ਜੇਕਰ ਸਾਰੀਆਂ ਸਿਆਸੀ ਪਾਰਟੀਆਂ ਜਾਂ ਸਾਡੇ ਹਲਕਾ ਨਿਵਾਸੀ ਲੋਕ ਇਹ ਨੌਜਵਾਨਾਂ ਦਾ ਸਹਿਯੋਗ ਦੇਣ ਤਾਂ ਇਹ ਵੱਡੇ ਪੱਧਰ ਤੇ ਜਿਹੜਾ ਇਹ ਟੂਰਨਾਮੈਂਟ ਆ ਉਹ ਉੱਭਰ ਕੇ ਸਾਹਮਣੇ ਆ ਸਕਦਾ। ਹਲਕੇ ਬਾਘੇ ਪੁਰਾਣੇ ਵਿੱਚ ਇਸ ਦੀ ਬਹੁਤ ਵੱਡੀ ਲੋੜ ਆ, ਕਿਉਂਕਿ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਵਾਸਤੇ ਇਹਨਾਂ ਨੌਜਵਾਨਾਂ ਦਾ ਬਹੁਤ ਵੱਡਾ ਸੁਨੇਹਾ ਹੈ। ਤਾਂ ਇਹ ਸੁਨੇਹਾ ਸਾਨੂੰ ਘਰ ਘਰ ਤੱਕ ਪਹੁੰਚਾਉਣ ਵਾਸਤੇ ਸਾਰਿਆਂ ਨੂੰ ਹੀ ਮੈਂ ਸਾਡੇ ਪੰਦਰਾਂ ਕੌਂਸਲਰਾਂ ਨੂੰ ਵੀ ਅਪੀਲ ਕਰੂੰਗਾ ਕਿ ਇਹਨਾਂ ਦਾ ਵੱਡੇ ਪੱਧਰ ਤੇ ਸਹਿਯੋਗ ਦਈਏ, ਤੇ ਸਾਡੇ ਐਮ ਐਲ ਏ ਸਾਹਿਬ ਨੂੰ ਵੀ, ਜਿੱਥੇ ਉਹਨਾਂ ਨੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਗਰਾਊਂਡ ਬਣਾਇਆ ਬਾਬਾ ਜੀਵਨ ਸਿੰਘ ਉਧਰ ਮੁਗਲੂ ਕੀ ਪੱਤੀ ਵਿਖੇ, ਤਾਂ ਮੈਂ ਅਪੀਲ ਕਰਦਾ ਵੀ ਕ੍ਰਿਕਟ ਵਾਸਤੇ ਵੀ ਵਧੀਆ ਗਰਾਊਂਡ ਜਿਹੜਾ ਜਲਦੀ ਇਹਨਾਂ ਨੌਜਵਾਨਾਂ ਨੂੰ ਦਿੱਤਾ ਜਾਵੇ, ਤਾਂ ਜੋ ਜਿਹੜਾ ਮੰਡੀ ਵਿੱਚ ਤੁਸੀਂ ਦੱਸਿਆ ਕਿ ਮੰਡੀ ਵਿੱਚ ਖੇਡਣ ਦੀ ਜਗ੍ਹਾ ਨਹੀਂ, ਹੋਰ ਦਸਾਂ ਦਿਨਾਂ ਨੂੰ ਇੱਥੇ ਫਸਲ ਆਉਣੀ ਆ, ਤਾਂ ਇਹਦਾ ਬਹੁਤ ਵੱਡੀ ਸਮੱਸਿਆ। ਤਾਂ ਇਹਨਾਂ ਨੌਜਵਾਨਾਂ ਨੇ ਜਿਹੜਾ ਦਸਵਾਂ ਇਹ ਕ੍ਰਿਕਟ ਟੂਰਨਾਮੈਂਟ ਆ ਆਪਦੇ ਦਮ ਤੇ ਪਹਿਲਾਂ ਬੜੇ ਵੱਡੇ ਵੱਡੇ ਪ੍ਰੋਗਰਾਮ ਇੱਥੇ ਕੀਤੇ ਆ, ਤਾਂ ਇਸ ਵਾਰ ਇਹਨਾਂ ਨੂੰ ਸਾਰਿਆਂ ਨੂੰ ਸਹਿਯੋਗ ਦੇਣ ਦੀ ਲੋੜ ਆ। ਮੈਂ ਸਮਝਦਾ ਜਿੱਥੇ ਸਿਆਸੀ ਪਾਰਟੀਆਂ ਵਿਕਾਸ ਤੇ ਜ਼ੋਰ ਲਾਉਂਦੀਆਂ, ਇੱਥੇ ਸਾਡਾ ਇਹ ਵੀ ਨੌਜਵਾਨਾਂ ਦਾ ਵਿਕਾਸ ਆ। ਇਹ ਅਸਲ ਵਿਕਾਸ ਇਹ ਆ ਜਿਹੜੀ ਨੌਜਵਾਨ ਪੀੜ੍ਹੀ ਆ ਸਾਡੀ ਨਸ਼ਿਆਂ ਤੋਂ ਕੋਹਾਂ ਦੂਰ ਚਲੀ ਜਾਊਗੀ ਜੇਕਰ ਆਪਾਂ ਇਹੋ ਜਿਹੇ ਉਪਰਾਲੇ ਵੱਡੇ ਪੱਧਰ ਤੇ ਕਰਨ ਲੱਗ ਜਾਈਏ।
ਜੀ ਬਾਈ ਜੀ, ਕੀ ਕਹਿਣਾ ਚਾਹੁੰਦਾ ਤੁਸੀਂ, ਕੀ ਕਿਹੋ ਜੀ ਮੰਗ ਕਰਦੇ ਲੋਕ, ਕੀ ਮੰਗ ਕਰਦੇ?
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ੈਬ ਕੁਮਾਰ ਹਾਂ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਵੇਂ ਆਪਾਂ ਦੇਖਦੇ ਹਾਂ ਵੀ ਆਪਣੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਕਿੱਡੇ ਛੋਟੇ ਛੋਟੇ ਪਿੰਡ ਦੇ, ਆਪਣਾ ਹਲਕਾ ਕਿੰਨਾ ਵੱਡਾ ਹੈਗਾ, ਕਿੱਡੇ ਤਗੜੇ ਤਗੜੇ ਕੱਪ ਹੁੰਦੇ ਆ, ਪਰ ਆਪਣਾ ਹਲਕੇ ਦੇ ਵਿੱਚ ਕਦੇ ਕੋਈ ਤਗੜਾ ਕੱਪ ਨਹੀਂ ਹੋਇਆ। ਅਸੀਂ ਕਿਸੇ ਗੁੰਡਾਗਰਦੀ ਨੂੰ ਪ੍ਰਮੋਟ ਨਹੀਂ ਕਰਦੇ, ਕਿਸੇ ਨਸ਼ੇ ਪੱਤੇ ਨੂੰ ਪ੍ਰਮੋਟ ਨਹੀਂ ਕਰਦੇ। ਅਸੀਂ ਸਪੋਰਟਸ ਨੂੰ ਪ੍ਰਮੋਟ ਕਰਦੇ ਹਾਂ ਵੀ ਜਿਹੜੇ ਪਲੇਅਰ ਆ, ਜਿਹੜੇ ਛੋਟੇ ਪਲੇਅਰ ਆ ਹਜੇ ਵੀ ਘਰਾਂ 'ਚ ਬੈਠੇ, ਵੀ ਉਹ ਵੀ ਬਾਹਰ ਆ ਸਕਣ, ਵੀ ਉਹਨਾਂ ਨੂੰ ਸਪੋਰਟ ਮਿਲੇ। ਅਸੀਂ ਇਹ ਚਾਹੁੰਦੇ ਹਾਂ ਵੀ ਵੱਧ ਚੜ੍ਹ ਕੇ ਸਾਰੇ ਹਲਕਾ ਵਾਸੀ ਸਾਡਾ ਸਹਿਯੋਗ ਕਰਨ, ਵੀ ਟੂਰਨਾਮੈਂਟ ਦੇ ਵਿੱਚ ਯੋਗਦਾਨ ਪਾਉਣ, ਆ ਕੇ ਇੱਥੇ ਮੇਲੇ ਦਾ ਰੌਣਕ ਵਧਾਉਣ ਆ ਕੇ, ਅਤੇ ਵੀ ਜਿਹੜੇ ਵੀ ਆਪਣੇ ਸ਼ਹਿ ਹਲਕਾ ਨਿਵਾਸੀ ਆ ਉਹਨਾਂ ਨੂੰ ਆਪਣੇ ਸਪੋਰਟਸ ਦੇ ਮਾਧਿਅਮ ਨੂੰ ਅੱਗੇ ਲਿਆਉਣਾ ਚਾਹੀਦਾ, ਬਾਘੇ ਪੁਰਾਣੇ ਨੂੰ ਉੱਤੇ ਲਿਆਉਣਾ ਚਾਹੀਦਾ। ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਬਹੁਤ ਚੜ੍ਹਤ ਆ ਅੱਜ ਕੱਲ੍ਹ ਦੇ ਕ੍ਰਿਕਟ ਕੱਪਾਂ ਦੀ, ਪਰ ਆਪਣੇ ਬਾਘੇ ਪੁਰਾਣੇ ਦੇ ਵਿੱਚ ਕਦੇ ਕੋਈ ਐਡਾ ਚੜ੍ਹਤ ਵਾਲਾ ਕੱਪ ਨਹੀਂ ਹੋਇਆ। ਸਤਿ ਸ਼੍ਰੀ ਅਕਾਲ।
ਹੁਣ ਤੁਸੀਂ ਹੁਣ ਤੱਕ ਕਿਹੜੇ ਕਿਹੜੇ ਲੀਡਰਾਂ ਨੂੰ ਮਿਲ ਚੁੱਕੇ ਹੋ, ਤੁਹਾਨੂੰ ਸਹਿਯੋਗ ਮਿਲਿਆ ਸਿਆਸੀ ਪਾਰਟੀਆਂ ਤੋਂ?
ਹਾਂਜੀ ਵੀਰੇ, ਆਮ ਆਦਮੀ ਪਾਰਟੀ ਦੇ ਐਮ ਐਲ ਏ ਸਾਹਿਬ ਸੁਖਾਨੰਦ ਜੀ ਵਾਲੇ, ਉਹਨਾਂ ਨਾਲ ਵੀ ਸਾਡੇ ਹੋਏ ਸੀਗੇ। ਉਹਨਾਂ ਨੇ ਵੀ ਸਾਨੂੰ ਪਿਛਲੇ ਟੂਰਨਾਮੈਂਟ 'ਤੇ ਥੋੜ੍ਹਾ ਸਹਿਯੋਗ ਦਿੱਤਾ ਸੀਗਾ, ਪਰ ਅਸੀਂ ਕਦੇ ਕਿਸੇ ਨੂੰ ਬਾਹਲਾ ਕਿਹਾ ਨਹੀਂ। ਅਸੀਂ ਜਿੰਨਾ ਕੁ ਸਾਡੇ ਕੋਲੋਂ ਬਾਈ ਤੇਈ ਜਾਣੇ ਸੀਗੇ, ਅਸੀਂ ਜਿੰਨਾ ਕੁ ਸਾਡੇ ਕੋਲੋਂ ਸਰਦਾ ਵਰਦਾ ਹੁੰਦਾ ਸੀਗਾ ਅਸੀਂ ਆਪਦਾ ਕਰਵਾ ਦਿੰਦੇ ਸੀ। ਇੱਕ ਦੋ ਯਾਨੀ ਚੀਫ ਗੈਸਟ ਸੱਦ ਲੈਣੇ, ਪਰ ਬਾਹਲੇ ਅਸੀਂ ਕਦੇ ਸੱਦੇ ਨਹੀਂ। ਪਰ ਅਸੀਂ ਇਹ ਚਾਹੁੰਦੇ ਹਾਂ ਵੀ ਅੱਜ ਦੇ ਸਮੇਂ ਦੇ ਵਿੱਚ ਵੀ ਹਲਕਾ ਨਿਵਾਸੀ ਸਾਡਾ ਪੂਰਾ ਸਹਿਯੋਗ ਕਰਨ ਵੀ ਜਿਹੜਾ ਬਾਘੇ ਪੁਰਾਣੇ ਦਾ ਕੱਪ ਥੋੜ੍ਹਾ ਜਿਹਾ ਚੰਗਾ ਹੋ ਸਕੇ, ਬਾਘੇ ਪੁਰਾਣੇ ਦਾ ਵੀ ਥੋੜ੍ਹਾ ਨਾਂ ਬਣ ਸਕੇ, ਵੀ ਬਾਘੇ ਪੁਰਾਣੇ ਦੇ ਵਿੱਚ ਵੀ ਖੇਡਣ ਵਾਲੇ ਪਲੇਅਰ ਹੈਗੇ ਆ, ਵੀ ਸਾਨੂੰ ਥੋੜ੍ਹਾ ਮੋਟਾ ਸਹਿਯੋਗ ਮਿਲ ਸਕੇ।
ਜੀ। ਇਸ ਟਾਈਮ ਜਿਹੜੀ ਗੱਲਬਾਤ ਨੌਜਵਾਨਾਂ ਨੇ ਦੱਸੀ ਆ ਤੇ ਆਪਣੇ ਬਾਈ ਪਰਥੀ ਉਹਨਾਂ ਨੇ ਦੱਸੀ ਆ ਕਿ ਜਿਹੜਾ ਸਾਨੂੰ ਸਹਾਇਤਾ, ਪਰ ਮੈਂ ਇੱਕ ਸਕਰੀਨ ਦੇ ਉੱਤੇ ਇੱਕ ਨੰਬਰ ਅਸੀਂ ਲਗਾਤਾਰ ਚਲਾ ਰਹੇ ਹਾਂ ਕਿ ਉਹ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਸ਼ਿਵ ਕੁਮਾਰ ਦਾ ਨੰਬਰ ਆ, ਉਹਨਾਂ ਕੰਟੈਕਟ ਕਰਕੇ ਤੁਸੀਂ ਜਿਹੜਾ ਸਹਾਇਤਾ ਉਹਨਾਂ ਦੀ ਜ਼ਰੂਰ ਕਰੋ, ਤਾਂ ਕਿ ਜਿਹੜੇ ਆਪਾਂ ਕਹਿੰਦੇ ਰਹਿੰਦੇ ਆ ਕਿ ਨੌਜਵਾਨਾਂ ਨੂੰ ਸੇਧ ਮਿਲਣੀ ਚਾਹੀਦੀ ਆ, ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣ, ਪਰ ਨੌਜਵਾਨਾਂ ਨੂੰ ਕੋਈ ਜ਼ਰੀਆ ਵੀ ਹੋਣਾ ਚਾਹੀਦਾ ਨਸ਼ਿਆਂ ਤੋਂ ਦੂਰ ਰਹਿਣ ਦਾ ਜਾਂ ਆਪਣੇ ਜਿਹੜੀ ਖੇਡ ਨਾਲ ਜੁੜੇ ਰਹਿਣ ਦਾ, ਕਿਉਂਕਿ ਕ੍ਰਿਕਟ ਆ ਵੱਡੇ ਪੱਧਰ ਤੇ ਪ੍ਰਮੋਟ ਕਰ ਰਹੀ ਆ, ਕਿਉਂਕਿ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਜਿਹੜਾ ਇੱਕ ਹੀ ਕੱਪ ਹੁੰਦਾ ਸੀਗਾ ਪੰਜਾਂ ਸਾਲਾਂ ਬਾਅਦ, ਪਰ ਜਿਹੜਾ ਹੁਣ ਦੀ ਗੱਲ ਕਰੀਏ ਤਾਂ ਜਿਹੜੀਆਂ ਲਗਾਤਾਰ ਆਈ ਪੀ ਐਲ ਹੋ ਰਿਹਾ ਜਾਂ ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੇ ਨੌਜਵਾਨ ਆ ਉਹ ਨਿਕਲ ਕੇ ਸਾਹਮਣੇ ਆ ਰਹੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਘੇ ਪੁਰਾਣੇ ਦੇ ਵਿੱਚੋਂ ਵੀ ਜਿਹੜਾ ਖਿਡਾਰੀ ਆ ਕੋਈ ਵੱਡੇ ਪੱਧਰ ਨਿਕਲ ਕੇ ਸਾਹਮਣੇ ਆ ਸਕਦਾ। ਪਰ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਸਰਕਾਰਾਂ ਜਾਂ ਲੋਕ ਆ ਇਸ ਕੱਪ ਨੂੰ ਕਰਵਾਉਣ ਦੇ ਲਈ ਕਿੰਨਾ ਕੁ ਸਹਿਯੋਗ ਦਿੰਦੀਆਂ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ Jagtar Singh Sran, heaven India T V.